Hey guys, good morning, Sat Sri Akal, welcome to my new vlog. ਤੇ ਹੋ ਗਿਆ ਆਪਣਾ ਚਾਹ ਦਾ ਟਾਈਮ, ਚਾਹ ਪੀਂਦੇ ਆ। ਤੇ ਤੇਰਾ ਕੀ ਟਾਈਮ ਹੋ ਰਿਹਾ? ਤੂੰ ਰੋਟੀਆਂ ਟਾਈਮ ਨਾਲ ਹੀ ਚੱਕ ਰੱਖੀਆਂ ਨੇ।
ਇੱਕ ਖਾਊਂਗਾ ਰੋਟੀ।
ਅੱਛਾ, ਸਵੇਰ ਸਵੇਰ ਨਾਸ਼ਤਾ।
ਚਾय।
ਲਓ ਜੀ, ਬੱਚਿਆਂ ਨੂੰ ਚੜਾਤਾ ਵੈਨ ਤੇ, ਹੁਣ ਮੈਂ ਚੱਲਿਆ ਸਮਾਨ ਲੈਣ ਦੁਕਾਨ ਦਾ। ਵਾਹਿਗੁਰੂ ਮਿਹਰ ਕਰੇ, ਅੱਜ ਕੰਮ ਲਾਵਾਂਗੇ ਜੀ। ਜੀ ਆਪਾਂ ਆ ਗਏ ਜੀ ਸਮਾਨ ਲੈਣ ਤੇ ਸਮਾਨ ਲੈ ਕੇ ਫਿਰ ਚੱਲਦੇ ਆਂ ਜੀ ਘਰੇ। ਭਾਈ ਸਾਹਿਬ ਜੀ ਆਲੂ ਪਾਈ ਜਾਂਦੇ ਨੇ, ਚੁੱਕ ਕੇ ਵਧੀਆ ਲੈ ਜਾਂਦੇ ਆਲੂ, ਟਮਾਟਰ। ਮੈਂ ਸਮਾਨ ਲੈ ਕੇ ਆ ਗਿਆ ਜੀ ਤੇ ਮੇਰੇ ਆਂਦੇ ਨੂੰ ਘਰੇ ਇਹ ਕੀ ਹੈ? ਪਖੜਾ।
ਪਤਾ ਨਹੀਂ ਕੀ ਜੜੀ ਬੂਟੀ ਜੀ।
ਪਖੜਾ ਹੈ ਇਹ, ਪਖੜਾ, ਜਿਹਦੇ ਨਿੱਕੇ ਨਿੱਕੇ ਕੰਡੇ ਲੱਗਦੇ ਨੇ। ਇਹ ਉਬਾਲ ਕੇ ਇਹਦਾ ਪਾਣੀ ਪੀਣ ਨਾਲ ਠੰਡਕ ਮਿਲਦੀ ਹੈ ਬਹੁਤ।
ਹਾਂ, ਪਤਾ ਨਹੀਂ, ਤੁਸੀਂ ਦੱਸਾ ਜੇ ਸਹੀ ਗੱਲ ਹੈ ਕਿ ਗਲਤ। ਮੈਂ
ਹਾਂ, ਨਹੀਂ, ਜੇ ਕਿਸੇ ਨੂੰ ਵੀ ਗਰਮੈਸ਼ ਹੋ ਰਹੀ ਹੋਵੇ ਨਾ, ਬਾਥਰੂਮ ਤੱਕ ਵੀ ਬੰਦ ਹੋ ਰਿਹਾ ਹੋਵੇ ਜਾਂ ਕਿਵੇਂ ਕੁਝ ਵੀ ਹੈ, ਤਾਂ ਇਹ ਉਬਾਲ ਕੇ ਪੀਣ ਨਾਲ ਬਹੁਤ ਜ਼ਿਆਦਾ ਠੰਡਕ ਮਿਲਦੀ ਹੈ, ਬਾਥਰੂਮ ਵੀ ਖੁੱਲ੍ਹ ਕੇ ਆਉਣ ਲੱਗ ਜਾਂਦਾ। ਬਹੁਤ ਵਧੀਆ ਚੀਜ਼ ਹੈ ਇਹ। ਬਾਕੀ ਆਪਾਂ ਦਸੀ ਦੇਸੀ ਜਿਹੜੀਆਂ ਬੂਟੀਆਂ ਨਾ ਆਪਾਂ ਵਰਤਦੇ ਨਹੀਂ, ਬਹੁਤ ਫਾਇਦੇਮੰਦ ਚੀਜ਼ ਹੁੰਦੀ ਹੈ, ਵਰਤਣੀਆਂ ਛੱਡਤੀਆਂ ਸਾਰਿਆਂ ਨੇ।
ਅੱਛਾ।
ਆ ਪਾਣੀ ਉਬਾਲਿਆ ਤੇ ਹੁਣੇ ਪਾਣੀ ਪੀਵਾਂਗਾ ਮੈਂ। ਹੁਣ ਕੀ ਬਣ ਰਿਹਾ ਹੈ?
ਚਾਹ, ਰੋਟੀ ਖਾ ਲੈ।
ਰੋਟੀ ਸਵੇਰੇ ਸਵੇਰੇ? ਹਾਂ, ਪਰ ਦਵਾਈ ਲੈਣੀ ਹੈ ਮੈਂ ਹਨਾ। ਹਾਂ, ਚੱਲ ਬਣਾ, ਇੱਥੇ ਹੀ ਖਾਵਾਂ?
ਬਾਹਰ।
ਉਹ ਨਹੀਂ, ਜਿਹੜੀ ਹੁਣ ਦੁੱਧ ਦੇ ਨਾਲ ਮਲਾਈ ਜੀ ਅੰਦਰ ਬਾਕੀ ਚਾਹ ਦੇ ਤਾਂ ਖਰਾਬ ਹੀ ਜਾਵੇਗੀ।
ਕਿਹੜੀ ਮਲਾਈ?
ਅੰਦਰ ਗਈ ਹੈ ਇੰਨਾ ਸਾਰੀ ਕਰੀਮ ਹੋਵੇਗੀ ਜਾਂ ਫਿਰ।
ਮੈਂ ਕਿਹੜਾ ਉਬਾਲ ਕੇ ਰੱਖਾ ਸੀ, ਇਹ ਤਾਂ ਕੱਚਾ।
ਅੱਛਾ, ਐਵੇਂ ਹੀ ਆ ਫਿਰ, ਉਹ ਕਰੀਮ ਇਕੱਠੀ ਹੋ ਗਈ ਫਿਰ। ਪੌਦਿਆਂ 'ਚ ਪਾਣੀ ਪਾਉਣ ਵਾਲਾ ਹੋ ਰਿਹਾ। ਪਾਣੀ ਲਿਆ ਭਰ ਕੇ। ਇਧਰ ਆਪਣੇ ਆਲੂ ਰੱਖੇ ਪਏ ਨੇ ਉਬਾਲਣ ਵਾਸਤੇ। ਆਲੂ ਉਬਲੇ ਜਾਂਦੇ ਨੇ, ਫਿਰ ਇਹਨਾਂ ਨੂੰ ਛਿਲਦੇ ਆ ਤੇ ਪਾਣੀ ਆ ਗਿਆ ਪੌਦਿਆਂ 'ਚ ਪਾਉਣ ਵਾਸਤੇ। ਕੱਲ੍ਹ ਪਾਇਆ ਸੀਗੇ? ਕੱਲ੍ਹ ਨਹੀਂ ਪਾਇਆ ਤਾਂ ਹੀ ਫਿਰ। ਚਲੋ, ਇਹਨਾਂ ਨੂੰ ਵੀ ਐਨਰਜੀ ਜ਼ਰੂਰੀ ਹੈ ਨਾ, ਹਿਸਾਬ ਦਾ ਪਾਇਆ ਕਰ, ਜ਼ਿਆਦਾ ਨਾ ਭਰਿਆ ਕਰ ਇਹਨਾਂ ਨੂੰ।
ਡੇਢ ਪਾ ਲਈ, ਡੇਢ ਕੱਪ।
ਠੀਕ ਹੈ। ਆਪਣੇ ਆਲੂ ਵੀ ਛਿੱਲੇ ਗਏ, ਆਲੂ ਤਿਆਰ ਹੋ ਗਏ। ਠੀਕ ਹੈ ਜੀ, ਤਿਆਰ ਕਰਤਾ ਮਸਾਲਾ ਤੇ ਇਧਰ ਹੁਣ ਲੱਗ ਰਿਹਾ ਝਾੜੂ। ਤੇ ਚਾਉਮੀਨ ਰੱਖਤੀ? ਚੱਲ ਠੀਕ ਹੈ। ਚਲੋ ਚਾਉਮੀਨ ਬਣ ਜਾਂਦੀ ਹੈ, ਮੈਂ ਲੈ ਕੇ ਆਣਾ ਪੇਟੀਆਂ ਹੁਣ ਤੇ ਫਿਰ ਆਪਾਂ ਚੱਲਦੇ ਆਂ ਆਪਦੇ ਕੰਮ ਤੇ ਜੀ। ਓਕੇ ਜੀ, ਬਾਕੀ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ, ਕੰਮ ਚੱਲਦਾ ਰਵੇ ਜੀ। ਕੰਮ ਚਾਰ ਕੁ ਦਿਨ ਲਾਣਾ, ਫਿਰ ਮੇਰਾ ਕੰਮ ਡਾਊਨ ਹੋ ਜਾਂਦਾ, ਕੋਈ ਨਾ ਕੋਈ ਦਿੱਕਤ ਇਹੋ ਜਿਹੀ ਹੋ ਜਾਂਦੀ ਹੈ, ਫਿਰ ਰਹਿ ਜਾਂਦਾ ਜੀ। ਵਾਹਿਗੁਰੂ ਮਿਹਰਾਂ ਕਰੇ ਜੋ ਉਹਨੇ ਕਿਸਮਤ 'ਚ ਲਿਖਿਆ ਜੀ। ਇਹ ਉਬਲ ਰਹੀ ਆਪਣੀ ਚਾਉਮੀਨ, ਥੋੜੀ ਚੱਕੀ ਉੱਤੇ ਚੈੱਕ ਤਾਂ ਕਰ ਲੈ।
ਅਜੇ ਨਹੀਂ ਹੈ, ਜਦੋਂ ਹੁਣ ਪਾਈ ਸੀ।
ਅੱਛਾ ਯਾਰ, ਪਾਣੀ ਬੜਾ ਡੁੱਲਦਾ ਬਾਹਰ। ਚਲੋ ਕਰਕੇ ਤਿਆਰ ਇਹਨੂੰ, ਮੈਂ ਲੈਣ ਜਾਣਾ ਪੇਟੀਆਂ, ਠੀਕ ਹੈ? ਤੇ ਕਰਕੇ ਤੂੰ ਚਾਉਮੀਨ ਤਿਆਰ ਰੱਖ, ਸਮਾਨ ਰੱਖ ਤੇ ਆਪਾਂ ਚੱਲਦੇ ਆਂ ਫਿਰ ਕੰਮ ਤੇ।
ਆ ਗਿਆ ਬੇਕਰੀ ਤੇ ਇੱਥੋਂ ਲੈ ਕੇ ਪੇਟੀਆਂ ਫਿਰ ਚੱਲਦੇ ਆਂ ਜੀ ਘਰੇ ਜੀ। ਜੀ ਸਾਨੂੰ ਅੱਜ ਆਇਆ ਗਿਫਟ ਜੀ, ਦੇਖੋ ਕੀ ਨਿਕਲਦਾ ਇਹਦੇ ਚੋਂ, ਦੇਖਣ ਦੇਖਦੇ ਆ ਜੀ। ਇਹਨੂੰ ਇਨਬਾਕਸ ਕਰੋ।
ਲਓ ਜੀ, ਇਹ ਖੋਲਦੇ ਪਏ, ਮੇਰੇ ਕੋਲ ਤਾਂ ਖੁੱਲਿਆ ਨਹੀਂ।
ਕਰਦੇ ਆ ਅਨਬਾਕਸ ਕਰਦੇ ਆ ਇਹਨੂੰ, ਕੀ ਆਇਆ। ਪਹਿਲੀ ਵਾਰ ਆਇਆ ਗਿਫਟ ਬਈ।
ਪਹਿਲੀ ਵਾਰ ਤਾਂ ਨਹੀਂ ਆਏ, ਅੱਗੇ ਵੀ ਆਉਂਦੇ ਰਹੇ ਨੇ।
ਹਾਂ, ਪਹਿਲਾਂ ਵੀ ਆਇਆ ਨਾ।
ਪਹਿਲੇ ਉਹ ਇੰਸਟਾਗ੍ਰਾਮ ਵਾਲੇ ਆਉਂਦੇ ਰਹੇ, ਹਾਂ, ਤੇ ਮੈਨੂੰ ਲੱਗਦਾ YouTube ਪਰ ਵਾਲੇ। ਅੱਛਾ, ਬੋਟਲ ਹੈਗੀ ਹੈ।
ਕੀ ਹੈ? ਹੈਂ, ਪਤਾ ਨਹੀਂ ਕੀ ਹੈ, ਦੇਖਦੇ ਆ ਖੋਲ ਕੇ। ਉਧਰ ਫੋਨ ਵੱਲ ਧਿਆਨ ਰੱਖ।
ਲੋ ਜੀ, ਪਾਣੀ ਵਾਲੀ ਬੋਤਲਾਂ ਨਿਕਲੀਆਂ ਨੇ। ਵੈਸੇ ਵੀ ਹਰਮਨ ਦੀ
ਹਜੇ ਨਿਕਲੀਆਂ ਨਹੀਂ, ਹਜੇ ਕੱਢਦੇ ਆ।
ਟੁੱਟ ਗਈ ਸੀ, ਇਹ ਤਾਂ ਬੈਸਟ ਆ ਗਿਆ। ਪਤਾ ਨਹੀਂ ਕਿਸੇ ਨੇ ਆਪਣਾ ਨਾਮ ਪਤਾ ਤਾਂ ਨਹੀਂ ਭੇਜਿਆ ਹੈਗਾ।
ਲਓ ਜੀ, ਕਿਸ ਨੇ ਆਪਦਾ ਨਾਂ ਐਡਰੈਸ ਭੇਜਿਆ ਨਾ ਕੁਛ।
ਹਾਂ, ਨਾਮ ਨਹੀਂ ਭੇਜਿਆ ਜੀ।
ਪਾਣੀ ਬੋਤਲਾਂ ਨੇ ਬਹੁਤ ਸੋਹਣੀਆਂ ਨੇ, ਸੋਹਣੀਆਂ ਬੋਤਲਾਂ।
ਆ ਇੱਕ ਹੋਰ ਹੈਗੀ ਹੈ।
ਇੱਕ ਹੋਰ ਹੈ।
ਦੋਨੋਂ ਬੱਚਿਆਂ ਵਾਸਤੇ ਭੇਜੀਆਂ ਨੇ, ਮੇਰੇ ਨਵਦੀਪ ਵਾਸਤੇ, ਮੇਰੇ ਹਰਮਨ ਵਾਸਤੇ।
ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ ਜੀ, ਮਿਹਰਾਂ ਕਰੇ ਉਹਨਾਂ ਤੇ ਇਹਨਾਂ ਨੇ ਵੀ ਭੇਜੀਆਂ ਨੇ।
ਤੇ ਵੇਖ ਕਿਤਨਾ ਹੋਏਗਾ ਨਾ, ਬੋਤਲ ਟੁੱਟ ਗਈ ਸੀ ਹਰਮਨ ਦੀ, ਤੇ ਕਹਿੰਦਾ ਫਿਰਦਾ ਸੀ ਕਿ ਵੀ ਮੰਮੀ, ਮੇਰੇ ਪਾਣੀ ਵਾਲੀ ਬੋਤਲ ਚਾਹੀਦੀ ਹੈ।
ਚਲੋ ਧੰਨਵਾਦ ਜੀ ਤੁਹਾਡਾ, ਜਿਨ੍ਹਾਂ ਨੇ ਵੀ ਭੇਜਿਆ, ਤੁਹਾਡਾ ਸ਼ੁਕਰੀਆ, ਧੰਨਵਾਦ ਜੀ, thank you ਤੁਹਾਨੂੰ।
ਹੈਨ ਵੀ ਬਹੁਤ ਸੋਹਣੀਆਂ ਜਿਹਨੇ ਭੇਜੀਆਂ ਨੇ। Thank you.
ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਤੁਸੀਂ ਆਪਦਾ ਐਡਰੈਸ ਨਹੀਂ ਭੇਜਿਆ ਕੁਛ, ਸਾਨੂੰ ਪਤਾ ਹੀ ਨਹੀਂ ਕਿੰਨੇ ਭੇਜਿਆ ਜੀ। ਨਾਮ ਲਿਖ ਕੇ ਭੇਜਿਆ ਕਰੋ ਜਰੂਰ ਜੀ।
ਹਾਂਜੀ, ਚਲੋ ਜੀ, ਸਾਡਾ ਹੋ ਗਿਆ ਟਾਈਮ ਜਾਣ ਦਾ।
ਲਓ ਜੀ, ਅਸੀਂ ਚੱਲੇ ਹਾਂ ਆਪਦੇ ਕੰਮ ਤੇ ਜੀ। ਪਹੁੰਚ ਗਏ ਆਪਦੇ ਅੱਡੇ ਤੇ। ਅੱਜ ਹਫਤਾ ਹੋ ਗਿਆ ਅੱਡਾ ਲੱਗਿਆ ਨਹੀਂ ਤੇ ਅੱਡੇ ਤੇ ਨਾ ਧੂੜ ਮਿੱਟੀ ਬਹੁਤ ਬੁਰੀ ਹਾਲਤ ਹੋ ਰਹੀ ਹੈ, ਧੋਣਾ ਪਊਗਾ ਸਾਰਾ। ਠੀਕ ਹੈ ਜੀ, ਚਲੋ ਲਾਣੇ ਆਪਦਾ ਸੈਟਅਪ ਜੀ। ਫਿਰ ਹਾਂਜੀ, ਆਪਣਾ ਸੈਟਅਪ ਲੱਗ ਚੁੱਕਿਆ ਜੀ। ਆਪਾਂ ਪੇਟੀਆਂ ਭਰ ਰਹੇ ਹਾਂ ਹੁਣ, ਪੇਟੀਆਂ ਭਰ ਕੇ ਤੇ ਕਰਦੇ ਆ ਫਿਰ। ਪਤਾ ਤਾਂ ਰਾਤ ਨੂੰ ਨੌ ਵਜੇ ਤੱਕ ਲੱਗੂਗਾ ਵੀ ਕੀ ਬਣਦਾ। ਅੱਜ ਹਫਤਾ ਹੋ ਗਿਆ ਕੰਮ ਬੰਦ ਪਿਆ ਸੀ। ਬੰਦ ਕੀਤਾ ਹੋ ਗਿਆ, ਘਰੇ ਜਾਣ ਦਾ ਟਾਈਮ ਤੇ ਫੋਨ ਦੀ ਬੈਟਰੀ ਵੀ ਲੋ ਹੋਈ ਪਈ ਹੈ। ਇਹਨੂੰ ਘਰੇ ਜਾ ਕੇ ਚਾਰਜ ਤੇ ਲਾ ਦੇ ਤੇ ਭੇਜ ਦੀ ਮੇਰੇ ਕੋਲ, ਠੀਕ ਹੈ?
ਹਰਮਨ ਆਵੇਗਾ ਤੂੰ।
ਹਾਂ, ਹਰਮਨ ਦੇ ਹੱਥ ਭੇਜ ਦੀ ਤੇ ਹੁਣ ਲੈ ਜਾ।
ਆ ਗਏ ਨੇ ਗਿਫਟ। ਗਿਫਟ ਆਇਆ ਤੁਹਾਡੇ ਵਾਸਤੇ।
ਕੀ ਕਿੱਧਰ ਪਿਆ ਹੈ?
ਹੈਂ, ਰਸੋਈ ਵਿੱਚ ਹੈਗਾ, ਤੁਹਾਡੇ ਦੋਨਾਂ ਵਾਸਤੇ ਆਇਆ, ਹਰਮਨ ਵਾਸਤੇ, ਨਵਦੀਪ।
ਖਾਣੇ ਵਾਲੀ ਚੀਜ਼ ਹੈ।
ਵੇਖ ਲਓ ਖਾਣ ਵਾਲੀ ਚੀਜ਼ ਹੈ ਕਿ ਕਿਵੇਂ ਹੈ।
ਨਾ
ਉਹਨੇ ਤਾਂ ਬੈਗ ਵੀ ਨਹੀਂ ਨਵਦੀਪ ਨੇ ਉਤਾਰਿਆ। ਗਿਫਟ ਲੱਭਦੇ ਫਿਰਦੇ ਨੇ, ਵੇਖੋ ਫਰਿੱਜ ਵਿੱਚ ਤਾਂ ਇਹ ਤਾਂ ਦੂਜੇ ਨੇ ਪੇੜੇ। ਉਹ ਫਰਿੱਜ ਕਿੰਨੇ ਬੰਦ ਕਰਨਾ ਹੈ?
ਵੀਰੇ ਨੇ।
ਤੇ ਤੂੰ ਬੈਗ ਤਾਂ ਉਤਾਰ ਲੈ ਨਵਦੀਪ, ਬੈਗ ਉਤਾਰ ਪਹਿਲੇ। ਗਿਫਟ ਤਾਂ ਨਵਦੀਪ ਇੱਧਰ ਹੈ। ਨਵਦੀਪ ਹੈ ਕੀ ਫਿਨਿਸ਼ ਕਰਕੇ ਆਈ ਹੈ?
ਹੂੰ। ਮੈਂ ਰੋਟੀ।
ਰੋਟੀ ਤਾਂ ਵੇਚਣ ਦੇ ਵਿੱਚ ਟਿਫਨ ਚ ਹੈਗੀ ਤੇ ਕਹਿੰਦੀ ਤੂੰ ਕਹਿ ਜਾਏਗਾ ਹੁਣੇ।
ਪੱਕਾ। ਪੱਕਾ ਹੈਗੀ ਹੈ?
ਹੁਣ ਮੈਨੂੰ ਕੀ ਪਤਾ, ਤੂੰ ਆਪੇ ਹੀ ਦੱਸਦੀ ਪਈ ਹੈ ਵੀ ਰੋਟੀ ਫਿਨਿਸ਼ ਫਿਨਿਸ਼ ਕਰਕੇ ਆਈ ਗਈ।
ਨਹੀਂ ਹੈਗੀ, ਹੈਗੀ ਹੈ ਨਾ? ਹੈਗੀ ਹੈ, ਪਤਾ ਨਹੀਂ।
ਖਾ ਕੇ ਆਇਆ ਕਰ ਸਾਰੀ। ਇੱਕ ਰੋਟੀ ਲੈ ਕੇ ਜਾਵੇਗੀ, ਉਹ ਵੀ ਨਹੀਂ ਇਹਨੇ ਖਾਣੀ ਹੈਗੀ ਹੈ।
ਮੇਰਾ ਮਨ ਨਹੀਂ ਕਰਦਾ ਖਾਣ ਦਾ, ਕਿਉਂਕਿ ਮੈਂ ਜਿਹੜੀ ਦੋਸਤ ਬਹੁਤ ਵਧੀਆ ਚੀਜ਼ਾਂ ਲੈ ਕੇ ਆਉਂਦੀਆਂ ਨੇ।
ਹੂੰ ਹੂੰ ਸਾਨੂੰ ਮਿਲ ਗਈਆਂ ਨੇ ਬੋਤਲਾਂ ਤੇ ਹੁਣ ਦੇਖਣਗੇ ਕਲਰ ਕਿਵੇਂ ਦੇ ਹੈਗੇ ਨੇ।
ਇਹ 'ਚ ਬਬਲ ਹੀ ਨਹੀਂ ਹੈਗੇ, ਬਬਲ ਹੀ ਨਹੀਂ ਹੈਗੇ ਇਹਦੇ 'ਚ।
ਹੈਂ? ਤੂੰ ਖੋਲ ਸਹੀ ਬੋਤਲ, ਵੇਖ ਕਿੰਨੀ ਸੋਹਣੀਆਂ ਸੋਹਣੀਆਂ ਹੈਗੀਆਂ ਨੇ।
ਉਹ ਕਿੰਨੀਆਂ ਸੋਹਣੀਆਂ ਨੇ।
ਹਮ। ਇਹ ਕਲਰ ਪਿਆਰਾ ਹੈਗਾ ਮੈਨੂੰ।
ਹੂੰ।
ਇੱਕ ਬਲੈਕ ਵਿੱਚ ਹੈਗੀ ਹੈ। ਬਹੁਤ ਸੋਹਣੀਆਂ ਨੇ ਬੋਤਲਾਂ।
ਇਹ ਮੈਂ ਧਿਆਨ ਰੱਖਿਆ ਕਰੋ, ਤੁਸੀਂ ਧਿਆਨ ਰੱਖਿਆ ਕਰੋ, ਬੋਤਲਾਂ ਦੇ ਵਿੱਚ ਨਾ ਐਵੇਂ ਹੀ ਇੱਕ ਪੈਕੇਟ ਆਉਂਦਾ ਇਹਦੇ 'ਚ, ਉਹ ਤੇਰੇ ਨਿਕਲਦਾ ਹੀ ਨਹੀਂ ਪਿਆ।
ਨਵਦੀਪ, ਹਰਮਨ, ਤੇਰੀ ਬੋਤਲ ਟੁੱਟ
ਐਵੇਂ ਦਾ ਇੱਕ ਪੈਕੇਟ ਆਉਂਦਾ, ਇਹਨੇ ਮਤਲਬ ਸਿੱਧਾ ਪਾਣੀ ਭਰ ਕੇ ਨਾ ਪੀ ਲਿਆ ਕਰੋ।
ਕੀ ਹੈ? ਹਾਂ। ਨਹੀਂ, ਇਹ ਤਾਂ ਵੈਸੇ ਹੀ ਉਹ ਰੱਖਦੇ ਨੇ।
ਬਹੁਤ ਵੈਸੇ ਨਹੀਂ ਰੱਖਦੇ, ਇਹ ਖਰਾਬ ਬੋਤਲਾਂ ਵਿਵਸਥਾ ਕਰਕੇ ਰੱਖਦੇ ਨੇ।
ਅੱਛਾ, ਮੈਨੂੰ ਤਾਂ ਪਤਾ ਨਹੀਂ।
ਧਿਆਨ ਨਾਲ ਕੱਢ ਲਿਆ ਕਰੋ ਇਹਨੂੰ, ਬਹੁਤ ਖਰਾਬ ਚੀਜ਼ ਹੁੰਦੀ ਹੈ ਇਹ।
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਅੱਛਾ,
ਧੋ ਕੇ ਚੰਗੀ ਤਰ੍ਹਾਂ ਫਿਰ ਭਰਿਆ ਕਰੋ ਪਾਣੀ ਇਹਦੇ 'ਚ।
ਠੀਕ ਹੈ।
ਆਹ ਕਿਹੜੀ ਬੋਤਲ ਮੇਰੀ ਆਹ ਵਾਲੀ ਤੇ ਵੀਰੇ ਦੀ ਆਹ ਵਾਲੀ।
ਹੂੰ, ਸੋਹਣੀ ਹੈ।
ਹੈਂ, ਕਿਹੜੇ ਕਲਰ ਦੀ ਹਰਮਨ ਲੈਂਦਾ ਪਿਆ?
ਆ
ਆਈ ਵਧੀਆ।
ਬਲੈਕ ਕਲਰ ਦੀ।
ਮੇਰਾ ਇਹ ਕਿਹੜਾ ਕਲਰ ਹੈ?
ਇਹ ਇਸ ਕਲਰ ਦੀ ਹੈ, ਮੇਰੇ ਸੂਟ ਦੇ ਨਾਲ ਦੀ।
ਨਹੀਂ ਤੇ ਆਹ ਬਹੁਤ ਸੋਹਣਾ।
ਹਮ, ਸੋਹਣੀ ਹੈ ਹਰਮਨ ਦੀ ਵੈਸੇ ਵੀ।
ਇਹਨੂੰ ਰੰਗ ਨਹੀਂ ਪਤਾ।
ਲਵਲੀ, ਲਵਲੀ, ਨਾਟ ਪੇਡ ਪ੍ਰਮੋਸ਼ਨ।
ਹੈ
ਇਹਦੇ ਠੰਡਾ ਰੱਖ, ਠੰਡਾ ਰਹਿੰਦਾ, ਗਰਮ ਰੱਖ, ਗਰਮ ਰੱਖ ਇਹਨੂੰ।
ਹਮ, ਨਹੀਂ ਹਰਮਨ, ਤੇਰੀ ਬੋਤਲ ਟੁੱਟ ਰਹੀ ਸੀ।
ਹਾਂ ਨਾ, ਉਹਦਾ ਹੈਂਡਲ ਟੁੱਟ ਗਿਆ ਸੀ, ਬੋਤਲ ਨਹੀਂ ਟੁੱਟੀ।
ਅੱਛਾ।
ਹਾਂਜੀ, ਇਸੀ ਕਰਕੇ।
ਹਾਂ, ਚਲੋ।
Thank you ਜਿੰਨੇ ਵੀ ਭੇਜੀ ਹੈ ਜੀ, ਧੰਨਵਾਦ ਬਹੁਤ ਬਹੁਤ।
ਹਾਂ।
ਹਾਂਜੀ, ਰਾਤ ਦੇ ਨੌ ਵੱਜ ਚੁੱਕੇ ਨੇ ਤੇ ਬੈਠੇ ਹਾਂ ਅਜੇ ਕਰੀਬਨ ਅੱਧਾ ਘੰਟਾ ਹੋਰ ਬੈਠਾਂਗੇ। ਅੱਜ ਕੰਮ ਵੀ ਥੋੜ੍ਹਾ ਜਿਹਾ ਮੰਦਾ ਹੀ ਰਿਹਾ, ਜ਼ਿਆਦਾ ਸਹੀ ਨਹੀਂ ਸੀ। ਆ ਪੇਟੀਆਂ ਪਈਆਂ ਨੇ ਇੱਧਰ ਤੇ ਲਿਫਾਫੇ 'ਚ ਵੀ ਇੰਨੀਆਂ ਸਾਰੀਆਂ ਬਚ ਗਈਆਂ ਪੇਟੀਆਂ, ਕਿਉਂ ਬਚਤ ਇਹੀ ਹੁੰਦੀ ਆ ਲਾਸਟ ਵਾਲੀ। ਅੱਜ ਬਚਤ ਨਹੀਂ, ਖਰਚਾ ਪੂਰਾ ਹੋਇਆ ਮੁਸ਼ਕਿਲ ਨਾਲ। ਚਲੋ ਜੋ ਵਾਹਿਗੁਰੂ ਨੇ ਕਰਮਾਂ 'ਚ ਲਿਖਿਆ ਦੇਤਾ ਜੀ। ਠੀਕ ਹੈ, ਅੱਧਾ ਘੰਟਾ ਹੋਰ ਵੇਟ ਕਰਾਂਗੇ, ਫਿਰ ਉਸ ਤੋਂ ਬਾਅਦ ਘਰੇ ਚੱਲਦੇ ਆ ਜੀ। ਹਾਂਜੀ, ਮੈਂ ਆ ਗਿਆ ਘਰੇ ਤੇ ਹੁਣ ਖਾਣਾ ਖਾਂਦੇ ਆ। ਇਹ ਅੱਜ ਖੀਰ ਬਣੀ ਬਣੀ ਆ, ਵੈਰੀ ਗੁੱਡ।
ਡੋਂਗਾ ਫੜ
ਡੋਂਗਾ ਭਰ ਕੇ ਮੈਨੂੰ ਨਿੱਕੀ ਜਿਹੀ ਕੌਲੀ ਮਿਲਦੀ ਹੈ ਮੈਨੂੰ, ਜਿੰਨਾ ਕੁ ਮੈਂ ਉਹਨੇ ਕੌਲੀ ਮਿਲਦੀ ਹੈ। ਤੇ ਹਾਂ, ਇੱਕ ਗੱਲ ਹੋਰ, ਮੈਂ ਆ ਕੇ ਕਮੈਂਟ ਪੜ੍ਹਿਆ ਤਾਂ ਮੈਨੂੰ ਪਤਾ ਲੱਗਿਆ ਵੀ ਗਿਫਟ ਕਿੰਨੇ ਭੇਜਿਆ ਹੈ। ਤੁਹਾਨੂੰ ਪਤਾ ਲੱਗਿਆ? ਲੱਗ ਗਿਆ ਪਤਾ ਹਨਾ। ਤੇ ਗਿਫਟ ਗੀਤੂ ਨਾਇਕ ਭੈਣ ਜੀ ਤੁਸੀਂ ਭੇਜਿਆ ਹੈ ਨਾ, ਤੁਹਾਨੂੰ ਰੱਬ ਖੁਸ਼ੀਆਂ ਦੇਵੇ ਜੀ, ਵਾਹਿਗੁਰੂ ਤੰਦਰੁਸਤੀਆਂ ਬਖਸ਼ੇ।
ਬੱਚੇ ਨੂੰ ਵੀ ਦੇਣ, ਕੋਈ ਨਹੀਂ।
ਤੇ ਨਵਦੀਪ Thank you ਬੋਲੋ।
Thank you Geetu ਬੁਆ ਜੀ।
ਹਰਮਨ ਓਏ, ਇੱਧਰ ਆ।
ਵੀਰੇ ਨੇ ਤਾਂ ਬੋਲ ਹੀ ਦਿੱਤਾ ਜੀ ਇੰਨੇ ਆ।
ਹਰਮਨ, ਵੇਖ ਲੈ ਫਿਰ ਤੈਨੂੰ, ਇੱਧਰ ਤਾਂ ਵੇਖ।
ਕੀ ਅਗਲਾ ਸ਼ਰਮਾਂਦਾ ਕਿਉਂ ਪਿਆ?
ਹਰਮਨ, ਇੱਧਰ ਆ।
ਤੇਰੇ ਵਾਸਤੇ ਸਪੈਸ਼ਲ ਭੇਜਿਆ।
ਲੈ, ਬੋਤਲ ਤਾਂ ਰੱਖੀ ਆ, ਤੂੰ thank you ਨਹੀਂ ਬੋਲਣਾ ਹੀ ਹੁਣ?
ਹੁਣ ਇਹ 'ਚ ਪਾਣੀ ਪੀਵੇਂਗਾ ਤੂੰ ਹੈ?
ਹੈਂ? ਲੈ
thank you ਜੀ।
ਲੈ, ਇਹ ਕਿਹੜਾ thank you ਹੋਇਆ ਬਾਈ?
ਤੇ ਅੱਜ ਵੀ ਮੈਨੂੰ ਕਈਆਂ ਨੇ ਬਰਥਡੇ ਵਿਸ਼ ਕੀਤੀ ਸੀ।
ਅੱਜ ਅੱਜ ਇਸ ਤਰੀਕੇ ਦਾ ਗਿਫਟ ਆਇਆ ਨਾ, ਬਹੁਤ
ਹਾਂ,
Thank you.
ਜ਼ਿਆਦਾ ਖੁਸ਼ੀ ਹੋਈ ਹੈ, ਬਹੁਤ ਜ਼ਿਆਦਾ।
ਬਸ ਪਰਸੋਂ ਮੇਰਾ ਬਰਥਡੇ ਹੈ।
ਪਰਸੋਂ ਵੱਡੇ ਆ।
Thank you ਜੀ ਜੀ ਨੇ।
Thank you ਜੀ, ਦੁਬਾਰਾ ਉਹਨੇ ਬੋਲਦਾ ਮੈਂ thank you ਜੀ।
ਲੈ ਫਿਰ ਰੁਕ ਗਿਆ। ਤੇ ਔਰ ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰਾਂ ਕਰੇ ਜੀ, ਖੁਸ਼ ਰਹੋ।
ਬਹੁਤ ਜ਼ਿਆਦਾ ਮਨ ਖੁਸ਼ ਹੋਇਆ।
ਤੇ ਇੱਕ ਹੋਰ ਕਮੈਂਟ ਆ ਰਿਹਾ ਸੀ ਇਟਲੀ ਤੋਂ, ਕਹਿੰਦੇ ਘਰ ਦਾ ਟੂਰ ਕਰਾਓ। ਜ਼ਰੂਰ ਕਰਾਵਾਂਗੇ ਜੀ, ਸੌ ਕੇ ਹੋ ਜਾਣਾ, ਸੌ ਤੇ ਸੌ ਕੇ ਪੂਰੇ ਹੋ ਜਾਣ ਤੇ ਕਰਾਵਾਂਗੇ ਜ਼ਰੂਰ ਜੀ ਘਰ ਦਾ ਟੂਰ ਵੀ।
ਇੱਕ ਲੱਖ ਕਰਾਓ, ਇੱਕ ਲੱਖ ਕਰਾਓ, ਜਲਦੀ ਕਰਾਓ, ਜਲਦੀ ਤੋਂ ਜਲਦੀ, ਪੱਕਾ ਕਰਾਓ ਇਹ ਤੋਂ।
ਤੇ ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ ਜੀ, ਜਿਹੜੇ ਤੁਸੀਂ ਸਾਨੂੰ ਸਪੋਰਟ ਕਰ ਰਹੇ ਹੋ ਜੀ, ਤੇ ਕਰਦੇ ਰਹੋ ਇਸ ਤਰ੍ਹਾਂ ਹੀ। ਆਪਾਂ ਇਸ ਵਲੋਗ ਨੂੰ ਕਰਦੇ ਹਾਂ ਹੁਣ ਐਂਡ, ਮਿਲਦੇ ਹਾਂ ਕੱਲ੍ਹ ਦੇ ਵਲੋਗ 'ਚ। ਜੇ ਤੁਹਾਨੂੰ ਚੰਗਾ ਲੱਗਿਆ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਜੀ। ਮਿਲਦੇ ਹਾਂ ਨੈਕਸਟ ਵਲੋਗ 'ਚ, ਬਾਏ।
ਬਾਏ।